ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਸਾਡੀ ਚਿੜੀ ਵੇਖ ਲਓ ਇੱਧਰ ਵਿੱਚ ਕਿੰਨੇ ਪੰਗੇ ਲੈ ਰਹੀ ਸਾਡੀ ਚਿੜੀ। ਚਿੜੀ ਦਾ ਐਂਟੀਨਾ ਕਿੱਧਰ ਨੂੰ ਜਾਂਦਾ ਏ? ਓਏ, ਵਿੱਚ ਹੀ ਆਲੂ, ਅਦਰਕ ਤੇ ਅਸੀਂ ਨਾ ਪਿਆਜ਼ ਲਿਆਂਦੇ ਸੀ ਤੇ ਅਸੀਂ ਉਹ ਥੈਲੇ ਦੇ ਵਿੱਚੋਂ ਕੱਢੇ ਹੀ ਨਹੀਂ ਕਿ ਇਹ ਖਿਲਾਰਨ ਨੂੰ ਨਹੀਂ ਹਟਦਾ, ਉਦਾਂ ਹੀ ਪਏ ਰਹਿਣ। ਤੇ ਤੇ ਹੁਣ ਇਹਦੇ ਕੋਲੇ ਅਦਰਕ, ਲਸਣ ਤੇ ਆਲੂ। ਤੇ ਇੱਧਰ ਵੇਖੋ ਟੋਕਰੀਆਂ ਭਾਈ ਸਾਹਿਬ ਦੀਆਂ ਪਾ ਪਾ ਕੇ ਰੱਖੇ ਹੋਏ। ਹਾਂ, ਇਹ ਕੀ ਹੋ ਰਿਹਾ ਸੋਨਾ? ਤੁਸੀਂ ਨੋਟੀ ਕੰਮ ਕਰਦੇ ਆ ਹੈ? ਦੱਸਿਓ ਮੈਨੂੰ। ਤੇ ਮੌਸਮ ਇੰਨਾ ਗੰਦਾ ਨਾ, ਵਿੱਚੇ ਮੀਂਹ ਤੇ ਵਿੱਚੇ ਧੁੱਪ, ਵਿੱਚੇ ਗਰਮੀ, ਤੇ ਦੁਬਾਰਾ ਦੁਬਾਰਾ ਖੰਘ ਜ਼ੁਕਾਮ ਰੱਬ ਨੇ ਲਾਤੇ ਆ ਮੌਸਮ ਨੇ, ਇੰਨਾ ਗੰਦਾ ਮੌਸਮ। ਪ੍ਰੈਸ ਕਰਨ ਲੱਗੀ।
ਪ੍ਰੈਸ ਮੈਂ ਕਿਹਾ ਲੈਸ ਲਾਣਾ ਬਸ।
ਮੈਨੂੰ ਵੀ ਹੋ ਗਿਆ ਦੁਬਾਰਾ, ਜਸਪ੍ਰੀਤ ਨੂੰ ਵੀ ਦੁਬਾਰਾ ਹੋ ਗਿਆ, ਵਿਰਾਜ ਨੂੰ ਵੀ ਦੁਬਾਰਾ ਹੋ ਗਿਆ। ਇੰਨਾ ਗੰਦਾ ਮੌਸਮ ਹੈ। ਵਿਰਾਜ ਦੇ ਭਾਲੂ ਰੱਖੇ ਧੋ ਕੇ।
ਸਫਾਈ ਆ।
ਇੱਧਰ ਵੇਖ ਲਓ ਦੀਵਾਲੀ ਦੀਆਂ ਸਫਾਈਆਂ, ਤੇ ਵਿਰਾਜ ਨੇ ਪਾਊਡਰ ਵਾਲਾ ਡੱਬਾ ਬਾਹਰ ਸੁੱਟਿਆ ਹੋਇਆ, ਇੱਕ ਆਹ ਰੱਖਿਆ ਪਿਆ ਧੋ ਕੇ। ਵਿਰਾਜ ਦੇ ਵਿਰਾਜ ਦੇ ਸੈਂਡਲ ਵੀ ਧੋ ਕੇ ਰੱਖੇ ਆ। ਹਾਂ, ਇਹਨੂੰ ਆਪਾਂ ਹੋਰ ਸੈੱਟ ਕਰ ਦਈਏ ਥੋੜਾ ਜਿਹਾ। ਮੈਂ ਅੱਜ ਐਂ ਜਿਹਨੂੰ ਕੀਤਾ ਸੀ, ਮੈਂ ਕਿਹਾ ਚੱਲ ਹੋਰ ਧੁੱਪ ਲੱਗ ਜੂ, ਤੇ ਪਾਊਡਰ ਦਾ ਡੱਬਾ ਭਾਈ ਸਾਹਿਬ ਨੇ ਵਿੱਚ ਸਿੱਟਿਆ ਪਿਆ।
ਉਹ ਵੀ ਦੀਵਾਲੀ ਦੀ ਸਫਾਈ।
ਉਹ ਵੀ ਦੀਵਾਲੀ ਦੀ ਸਫਾਈ ਆ। ਨਹੀਂ ਵੀ ਇੰਜ ਤਾਂ ਨਾ ਕਰੋ। ਪਾਊਡਰ ਵਾਲਾ ਡੱਬਾ ਆਪਾਂ ਚੱਕ ਲਿਆ ਤੇ ਭਾਲੂ ਆਪਾਂ ਵਿਰਾਜ ਦੇ ਦੋਨੇ ਇਕੱਠੇ ਰੱਖ ਤੇ ਸੁੱਕਣ ਵਾਸਤੇ, ਸੁੱਕੀ ਜਾਣਗੇ। ਇਹ ਚੜ੍ਹਦੀ ਧੁੱਪ ਆਉਂਦੀ ਆ ਤੇ ਇਹਦੇ ਨਾਲ ਹੀ ਬੜਾ ਫਰਕ ਪੈ ਜਾਂਦਾ, ਤੇ ਛਿੱਕਾਂ ਤੇ ਛਿੱਕਾਂ, ਛਿੱਕਾਂ ਤੇ ਛਿੱਕਾਂ ਆਈ ਜਾਂਦੀਆਂ। ਦੇਖੋ ਹਲੇ ਵੀ ਧੁੱਪ ਕਿੰਨੀ ਹੈ, ਸੂਰਜ ਕਾਫੀ ਖੜਾ। ਟਾਈਮ ਹੋ ਗਿਆ ਸਵਾ ਪੰਜ ਹੋਣ ਵਾਲੇ ਸ਼ਾਮਾਂ ਦੇ, ਸ਼ਾਮਾਂ ਦੇ ਸਵਾ ਪੰਜ ਹੋਣ ਵਾਲੇ ਆ। ਤੇ ਥੱਲੇ ਵੀ ਰੌਣਕਾਂ ਵਾਧੂ ਆ ਪਾਰਕ ਦੇ ਵਿੱਚ। ਦੇਖੋ ਇੱਧਰ। ਤੇ ਅੱਜ ਆਪਾਂ ਦਾਲ ਸਬਜ਼ੀ ਤੋਂ ਕੀਤੀ ਛੁੱਟੀ, ਬਣਾਉਣੀ ਨਹੀਂ ਅੱਜ, ਅੱਜ ਰੈਸਟ ਮਾਰਦੇ ਆ। ਆਏ ਹਾਏ, ਅੱਜ ਜ਼ੁਕਾਮ ਜਿਹਾ ਨਾ ਬੁਖਾਰ ਨਾਲੋਂ ਵੀ ਜ਼ਿਆਦਾ ਭੈੜਾ ਕਰ ਦਿੰਦਾ।
ਇਹ ਵੀ ਦੀਵਾਲੀ ਦੀ ਸਫਾਈ ਚੱਲ ਰਹੀ ਹੈ।
ਇਹ ਜ਼ੁਕਾਮ ਦੀ, ਜ਼ੁਕਾਮ ਬੋਡੀ ਦੀ ਸਫਾਈ ਕਰ ਰਿਹਾ ਦੀਵਾਲੀ ਦੀ।
ਇਹ ਵੀ ਦੀਵਾਲੀ ਦੀ ਸਫਾਈ ਚੱਲ ਰਹੀ।
ਹਾਂ, ਇਹ ਵੀ ਦੀਵਾਲੀ ਦੀ ਸਫਾਈ ਚੱਲ ਰਹੀ। ਜਸਪ੍ਰੀਤ ਵਿਖਾਈ ਮੇਰਾ ਸੂਟ। ਜਸਪ੍ਰੀਤ ਮੇਰਾ ਸੂਟ ਵਿਖਾਉਂਦੀ ਪਈ ਆ। ਜਸਪ੍ਰੀਤ ਨੇ ਮੇਰਾ ਆਹ ਡਿਜ਼ਾਈਨ ਪਾ ਕੇ ਨਾ ਕਮੀਜ਼ ਬਣਾਇਆ ਥੱਲੇ ਤੱਕ ਇੰਜ, ਤੇ ਆਹ ਗਲੇ ਤੇ ਡਿਜ਼ਾਈਨ ਦਿੱਤਾ ਤੇ ਬੜਾ ਸੋਹਣਾ ਬਣਿਆ, ਫਿਟਿੰਗ ਬੜੀ ਸੋਹਣੀ ਆਈ ਹੈ। ਕਾਟਨ ਦਾ ਸੂਟ ਆ, ਹਜੇ ਵੀ ਪੈ ਜਾਣਾ ਇਹ, ਕਿਉਂਕਿ ਹਜੇ ਇੰਨਾ ਮੌਸਮ ਸਾਡੇ ਠੰਡਾ ਨਹੀਂ ਹੋਇਆ। ਇੱਧਰ ਵੇਖੋ ਭਾਈ ਸਾਹਿਬ ਗਾਹ ਪਾ ਕੇ ਗਿਆ ਖਲਾਰੇ। ਇਹ ਇਕੱਠਾ ਕਿਹਨੇ ਕਰਨਾ ਭਾਈ ਸਾਹਿਬ? ਦੇਖ ਕਿੱਧਰੇ ਦੇ ਕਿੱਧਰੇ, ਕਿੱਥੇ ਕਿੱਥੇ ਖਲਾਰਾ ਪਾ ਕੇ ਗਿਆ ਵਾ। ਵਿਰਾਜ ਨੇ ਮਾਈ ਪੀਣਾ ਨਹੀਂ। ਤੁਸੀਂ ਆ ਇੰਨਾ ਖਲਾਰਾ ਪਾਇਆ ਕਿਉਂ? ਵਿਰਾਜ ਦੀ ਨਿੱਕੀ ਜਿਹੀ ਜੂੜੀ। ਚਾਚੀ ਕਾਲ ਕਰੋ ਪਹਿਲਾਂ ਸਾਰਿਆਂ ਨੂੰ, ਸਾਰਿਆਂ ਨੂੰ ਚਾਚੀ ਕਾਲ ਕਰੋ। ਹਾਂਜੀ, ਉਧਰ ਚੱਲ ਗਿਆ ਹੁਣ ਆਪਦੇ ਖਿਡੌਣਿਆਂ ਨੂੰ। ਖਲਾਰਾ ਪਾ ਕੇ ਰੱਖਣਾ ਸਾਰੀ ਦਿਹਾੜੀ।
ਅੰਟੀਨਾ ਟੇਢਾ ਟੇਢਾ ਅੰਟੀਨਾ, ਇੱਕ ਪਿੱਛੇ ਕੀਤੀ ਇੱਕ ਮੂਹਰੇ। ਨਾ ਪੁੱਤ, ਮੂੰਹ 'ਚ ਨਹੀਂ ਪਾਉਣਾ। ਚੱਲ ਦਬਕਾ ਮਾਰ, ਕਿੱਦਾਂ ਦਬਕਾ ਮਾਰਦਾ ਨਾ ਹੈ। ਜ਼ੁਕਾਮ ਦੇ ਨਾਲ ਤਾਂ ਨਾ ਉਹੀ ਅੱਖਾਂ ਉੱਖਾਂ ਜਿਹੀਆਂ ਖਿੱਚੀਆਂ ਜਾਂਦੀਆਂ, ਐਂ ਲੱਗਦਾ ਜਿਵੇਂ ਕਿਤੇ ਬਾਹਲੇ ਚਿਰ ਦੇ ਬਿਮਾਰ ਹੁੰਨੇ ਆ। ਵਿਰਾਜ, ਪਾਪਾ ਨੂੰ ਫੋਨ ਲਾ ਕੇ ਪੁੱਛੋ ਕਦੋਂ ਆਉਣਾ। ਤੇ ਉਹ ਨਾ ਮੱਕੀ ਦਾ ਆਟਾ ਲਿਆਂਦਾ ਤੇ ਮੱਕੀ ਦਾ ਆਟਾ ਸਿੱਧਾ ਆਇਆ ਚਾਈਨਾ ਤੋਂ, ਬਹੁਤ ਸੋਹਣਾ ਆਟਾ। ਤੇ ਹੁਣ ਸਿਆਲੋ ਸਿਆਲ ਕਰਾਂਗੇ ਮੌਜ। ਬਹੁਤ ਸੋਹਣਾ ਆਟਾ, ਰੋਟੀ ਬੜੀਆਂ ਸੋਹਣੀਆਂ ਪੋਲੀਆਂ ਪੋਲੀਆਂ ਬਣਦੀਆਂ। ਤੇ ਹੁਣ ਮਨਪ੍ਰੀਤ ਆਊਗਾ ਤੇ ਫਿਰ ਆਪਾਂ ਬੋਰੀ ਕੱਢਾਂਗੇ ਵਿੱਚੋਂ। ਉੱਥੇ ਤਾਂ ਮੈਂ ਮਸਾਂ ਰੱਖੀ ਚੱਕ ਕੇ। ਆਪੇ ਰੱਖੀ ਤੂੰ? ਨਹੀਂ, ਉਹ ਨਾਲ ਰਖਾਤੀ ਭੈਣ ਜੀ ਨੇ। ਤੇ ਹੁਣ ਮਨਪ੍ਰੀਤ ਆਏ ਤੋਂ ਕੱਢਾਂਗੇ। ਮੈਂ ਕਿਹਾ ਫਿਰ ਉਹ ਆਪਣੇ ਪੈਰਾਂ ਤੇ ਹੀ ਨਾ ਵੱਜ ਜੇ। ਚਲੋ ਠੀਕ ਆ ਜੀ, ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖੇ, ਤੁਹਾਡੀ ਸਾਰਿਆਂ ਦੀ ਸੋਹਣੀ ਸੋਹਣੀ ਦੀਵਾਲੀ ਹੋਵੇ। ਵਾਹਿਗੁਰੂ ਸਾਰਿਆਂ ਦੇ ਘਰਾਂ 'ਚ ਆਈਆ ਖੁਸ਼ੀਆਂ ਬਖਸ਼ੇ। ਰਾਜ ਨੇ ਗਲਾਸ ਸੱਟਤਾ।